ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਾਫੀ ਨਗ ਦਿਖਾਵਾਂਗੇ ਜਿਹੜੇ ਸੇਲ ਆ, ਵਪਾਰ ਦਾ ਕੰਮ ਆ। ਸਿੱਧੂ ਡੇਅਰੀ ਫਾਰਮ ਕਲਾਲਾ ਆਪਾਂ ਇੱਥੇ ਵੀਰਾਂ ਕੋਲ ਪਹੁੰਚਿਆ, ਵਪਾਰ ਦਾ ਕੰਮ ਆ। ਰੂਟੀਨ ਦੇ ਵਿੱਚ ਵੀਰਾਂ ਕੋਲ 15 ਤੋਂ ਲੈ ਕੇ 20 ਨਗ ਤੱਕ ਹਰ ਵਕਤ ਅਵੇਲੇਬਲ ਹੁੰਦੇ ਆ। ਕੋਈ ਇਹ ਨਹੀਂ ਗੱਲ ਵੀ ਤਰੀਕ ਫਿਕਸ ਹੋਊਗੀ, ਜਦ ਮਰਜ਼ੀ ਪਹੁੰਚੋ। ਉਸ ਟਾਈਮ ਤੁਹਾਨੂੰ ਇੱਥੇ ਰੋਡ ਦੇ ਉੱਪਰ ਬਾਈਆਂ ਦੀ ਰਿਹਾਇਸ਼ ਆ ਜਮਾ, ਜਿਹੜਾ ਮੇਨ ਰੋਡ ਜਾਂਦਾ ਉਹਦੇ ਉੱਪਰ।
ਬਸ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਹੈਗਾ। ਮੋਬਾਈਲ ਨੰਬਰ 94782 63916, 98784 48264।
ਅੱਜ ਆਪਾਂ 24 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਕਿੰਨੇ ਨਗ ਆਪਣੇ ਕੋਲ ਹਾਜ਼ਰ ਆ?
ਇਸ ਟਾਈਮ ਵੀਰੇ ਆਪਣੇ ਫਾਰਮ ਤੇ 22 ਨਗ ਹੈਗੇ ਆ।
ਠੀਕ ਹੈ, ਕੋਈ ਕੱਚੀਆਂ ਕੁਛ ਤਿਆਰ?
ਹਾਂਜੀ ਹਾਂ, ਕੁਛ ਸੂਈਆਂ ਵੀ ਬਹਿੜਾ ਨੇ, ਕੁਛ ਕੱਚੀਆਂ ਨੇ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖਦੇ ਹਾਂ ਜਰਸੀ 'ਚ, ਇਹ ਕਿਹੜਾ ਸੂਆ ਸੂਈ ਹੈ ਜੀ?
ਹਾਂਜੀ ਹਾਂ, ਪਹਿਲਾ ਸੂਆ ਸੂਈ ਆ ਵੀਰੇ, ਜੇਰੇ ਦੀ ਆ ਪਈ ਆ, ਰਾਤ ਦੀ ਡਿਲੀਵਰੀ ਹੋਈ ਆ, ਮਗਰ ਵੱਛੀ ਆ।
ਜੇਰ ਠੀਕ ਹੈ, ਸਵੇਰੇ ਜੇਰ ਜੂਰ ਪੈ ਚੁੱਕੀ, ਓਕੇ ਹਨਾ?
ਹਾਂ ਹਾਂ, ਓਕੇ ਆ ਵੀਰੇ, ਓਕੇ।
ਵੱਛੀ ਦੇਤੀ ਇਹਨੇ ਥੋੜੇ ਕ੍ਰਾਸ ਪੁਆਇੰਟ 'ਚ ਹਨਾ?
ਹਾਂਜੀ ਹਾਂ ਹਾਂ।
ਠੀਕ ਹੈ, ਦੰਦੋਂ ਕਿਵੇਂ ਇਹ?
ਦੰਦੋਂ ਵੀਰੇ ਮਤਲਬ ਕੰਨੀਆਂ ਖੜੀਆਂ ਨੇ ਇਹਦੀਆਂ।
ਠੀਕ ਹੈ, ਸੂਆ ਪਹਿਲਾ ਸੂਈ ਹੈ, ਥੋੜੀ ਵੱਡੀ ਹੋਈ ਬਣੀ ਤੇ ਦੁੱਧ ਦੀ ਪ੍ਰਦਰਸ਼ਨ ਚੰਗੀ ਕਰੂਗੀ।
ਸੂਆ ਪਹਿਲਾ ਰਹੇ ਨਾਲ। ਹਾਂਜੀ ਹਾਂ, ਤੋੜ ਕੇ ਦਿਖਾ ਪੁੱਤ।
ਤੋਰਿਓ ਬਾਹਰ ਨੂੰ ਇਹਨੂੰ।
ਅੱਗੇ ਪਿੱਛੇ ਦਾ ਹਵਾਨਾ ਵੀਰੇ, ਮੇਨ ਚੀਜ਼ ਪਤਾ ਕੀ ਆ? ਆਹ ਦੇਖੋ, ਠੰਡੀ ਸੀਲ, ਜਿਵੇਂ ਆਪਾਂ ਕਹਿੰਦੇ ਕਾਨੂੰਨ ਆ, ਨਿਆਣਾ ਪਾਓ ਨਾ ਪਾਓ, ਜਿਹੜੇ ਮਰਜੀ ਪਾਸੇ ਵੀ ਚੋਲੀ। ਦੇਖੋ, ਥਣ ਨੇੜੇ ਤੋਂ ਚੈੱਕ ਕਰਾ ਦਿਓ, ਵਿੱਥੀ ਚੈੱਕ ਕਰਾ ਦਿਓ, ਕੱਲਾ ਕੱਲਾ ਨਿਖੜਵਾ ਥਣ, ਅੱਗੇ ਪਿੱਛੇ ਦਾ ਹਵਾਨਾ।
ਥਣਾਂ ਦੀ ਪੂਰੀ ਸਾਫ ਸੁਥਰੀ ਓਕੇ ਆ।
ਹਾਂ, ਬਾਕੀ ਠੰਡੀ ਸੀਲ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦੇ ਤੋਂ?
ਦੁੱਧ ਵੀਰੇ ਮਾਂ ਦਾ ਰਿਕਾਰਡ ਤਾਂ ਮਤਲਬ 30 35 ਕਿਲੋ ਦਾ ਹੈਗਾ ਮਾਂ ਦਾ, ਪੰਜਾਬ ਵਾਲੀ ਅਸਲ ਜਰਸੀ ਦੀ ਧੀ ਹੈ ਇਹ।
ਠੀਕ ਹੈ, ਤੇ ਇਹ ਤੋਂ ਅੰਦਾਜ਼ਾ ਲਾ ਕੇ ਚੱਲੀਏ ਦੁੱਧ ਦਾ ਆਪਾਂ।
25 ਤੋਂ ਪਾਰ ਪਾਊ ਵੀਰੇ, ਵਧੀਆ ਸਾਂਭ ਹੋਈ।
ਠੀਕ ਹੈ, ਰੇਟ ਵਗੈਰਾ ਇਹਦਾ?
ਰੇਟ ਕੋਈ ਨਾ ਫੋਨ ਤੇ ਕਰ ਲਾਂਗੇ, ਜਾਇਜ਼ ਹੋਊ। ਕੱਦ ਕਾਠ ਵਾਲੀ ਆ, ਬਾਕੀ ਲਵੇ ਦਿਖਾ ਦਿਓ ਹਾਈਟ।
ਠੀਕ ਹੈ, ਸੋ ਕੱਦ ਕਾਠ ਵਗੈਰਾ ਤੇ ਬਿਊਟੀ ਵਗੈਰਾ ਪੂਰੀ ਓਕੇ ਆ। ਜਿਹਨੂੰ ਕਹਿੰਦੇ ਵੀ ਬੱਠਲ ਜਿੱਡਾ ਹਵਾਨਾ, ਵਾਕਈ ਹਕੀਕਤ ਬੱਠਲ ਜਿੱਡਾ ਹਵਾਨਾ ਚੱਕੀ ਫਿਰਦੀ ਆ। ਤੇ ਚਾਰੇ ਗੁੱਠਾਂ ਦੇ ਥਣਾਂ ਦੇ ਵਿੱਚ ਬਿੱਥੀ ਚੰਗੀ ਜਿਹੜੀ ਆਪਾਂ ਮੇਨ ਗੱਲ ਪੁਆਇੰਟ ਕਿ ਥਣਾਂ 'ਚ ਗਿੱਠ ਗਿੱਠ ਦੀ ਬਿੱਥੀ ਚਾਹੀਦੀ ਆ, ਉਹ ਬਿੱਥੀ ਇਹਦੇ ਵਿੱਚ ਹਕੀਕਤ ਹੈਗੀ ਆ। ਤੇ ਕਿੰਨਾ ਬੋਲਾ ਵੀਰ ਮੇਰਾ ਚੋਇਆ ਸਵੇਰੇ ਆਪਾਂ ਇਹਦਾ?
ਵੀਰੇ 6.5 ਕਿਲੋ ਵਾਲਾ ਜੋ ਹੈ, ਵੱਛੀ ਨੂੰ ਪਿਆ ਬਸ ਹੋਰ ਆ ਦੇਖੋ।
6.5 ਕਿਲੋ, ਤੇ ਅੰਦਾਜ਼ਾ ਮੰਨ ਕੇ ਚੱਲੇ 25 ਕਿਲੋ ਵਾਲੀ ਵੈੜ ਹੈਗੀ ਆ।
ਹਾਂ, ਹੈਗੀ ਹੈ, ਹੈਗੀ ਵੀਰੇ। ਬਾਕੀ ਠੰਡੀ ਸੀਲ ਆ, ਜਿਵੇਂ ਆਪਾਂ ਕਹਿੰਦੇ ਗਰਮੀਆਂ 'ਚ ਚੱਲਣ ਵਾਲੀਆਂ ਚੀਜ਼ਾਂ ਨੇ ਕਾਫੀ ਚੀਜ਼ਾਂ। ਹੁਣ ਤੁਹਾਨੂੰ ਆਪਣੇ ਫਾਰਮ ਤੇ ਅੱਜ ਵੀਡੀਓ ਕਵਰ ਕਰਦੇ ਆ, ਦਿਖਾਵਾਂਗੇ, ਜਿਹਦੇ ਵਿੱਚੋਂ ਮੰਨ ਕੇ ਚਲੋ ਸਾਰੇ ਗਰਮੀਆਂ ਦੇ ਤੋਹਫੇ ਹੀ ਨੇ।
ਠੀਕ ਹੈ, ਗਰਮੀ ਦੇ ਅਕੋਰਡਿੰਗ ਚੀਜ਼ਾਂ ਲੈਂਦੇ ਆ।
ਹਾਂ ਹਾਂ ਹਾਂ, ਇਹ ਵੈਸੇ ਬੇਟਾ ਸੇਲ ਹੋਈ ਹੋਈਆਂ ਨੇ, ਉਧਰ ਦਿਖਾਣੇ ਹੁਣ।
ਅੱਗੇ ਜਿਹੜੀ ਦੋ ਨੰਬਰ, ਠੀਕ ਹੈ, ਸੇਲ ਹੋਈ ਵੀ ਹੈ। ਤੇ ਅੱਗੇ ਜਿਹੜੀ ਕਾਲੀ ਵੈੜ ਦੇਖੀ ਨੇ ਆਪਾਂ।
ਇਹਦਾ ਹਾਂ, ਇਹ ਹੁਣੀ ਵੀਰੇ ਸੂਈ ਆ, ਮਗਰੋਂ ਹਵਾਨਾ ਦਿਖਾ ਦੇ। ਥਣ ਅਸਲ ਅਸਲ ਜਿਹਨੂੰ ਕਹਿੰਦੇ ਆਪਾਂ ਅਸਲ ਗਾਂ ਵਾਲਾ ਥਣ ਲੱਗਿਆ ਵਾ ਘਰੇ ਚੋਣ ਵਾਲਾ, ਤੇ ਗਰਮੀ ਦੇ ਵਿੱਚ ਚੱਲਣ ਵਾਲੀ ਆ ਪੂਰੀ, ਮਤਲਬ ਜਾਨ ਜਿੰਦ ਜਾਨ ਵਾਲੀ ਵੱਛੀ ਆ ਪੂਰੀ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੀਏ ਇਹਦੇ ਤੋਂ?
ਮਤਲਬ 30 ਬਾਅਦ 30 ਤੋਂ ਮੰਨ ਕੇ ਲੈ ਲਓ, 35 36 ਕਿਲੋ ਮਾਲਕ ਕਹਿੰਦਾ ਆਪਾਂ ਨੂੰ। ਵੱਛੀ ਨੂੰ ਜਨਮ ਦਿੱਤਾ ਹਜੇ 10 ਮਿੰਟ ਪਹਿਲੇ।
10 ਮਿੰਟ ਪਹਿਲਾਂ ਆਪਣੇ ਖੜੇ ਤੋਂ ਸੂਈ ਹੈ ਹਨਾ, ਤੇ ਬੱਚੀ ਦਿੱਤੀ ਹੈ ਇਹਨੇ ਬਹੁਤ ਪਿਆਰੀ ਹਨਾ।
ਹਾਂ ਹਾਂ, ਤੁਹਾਡੇ ਖੜੇ ਨੂੰ। ਹਾਂ ਹਾਂ
ਠੀਕ ਹੈ, 30 ਤੋਂ ਪਾਰ ਪਾਰ ਦੁੱਧ ਦਊਗੀ।
ਹਾਂ, ਜਰਸੀ ਕਰੌਸ ਦੇ ਵਿੱਚ ਚੰਗੀ, ਮਤਲਬ 55 60 ਲੀਟਰ ਵਾਲੀ ਗਾਂ ਦੇ ਟੀਕਾ ਲੱਗਿਆ ਵਾ ਜਰਸੀ ਵਾਲਾ। ਆ ਮੂੰਹ ਦਿਖਾਓ, ਦੇਖੋ ਮੂੰਹ।
ਠੀਕ ਹੈ, ਇਹਦੇ ਤੋਂ ਫਿਰ ਮੰਨ ਕੇ ਚੱਲੋ ਵੀ ਅਸਲ ਜਰਸੀ ਵੀ ਤਿਆਰ ਕਰ ਸਕਦੇ ਆ।
ਮੈਂ ਕਿਹਾ ਟੌਪ ਦੀ ਬਰੀਡ ਬੰਦਾ ਕੋਈ ਸੀਮਨ ਭਰਾ ਲੇ, ਟੌਪ ਦੀ ਜਰਸੀ ਤਿਆਰ ਕਰੂਗੀ ਚੰਗੇ ਦੁੱਧ ਵਾਲੀ। ਪਹਿਲਾਂ ਨਾ ਸੂਈ ਦੀ ਵੱਛੀ ਜਿਹੜੀ ਆ 25 30 ਕਿਲੋ ਦੁੱਧ ਦਊ।
ਤੋਰਿਓ ਵੀਰ ਬਾਹਰ ਨੂੰ।
ਤੋਰ ਦੇ।
ਸੋ ਕੱਦ ਕਾਠ ਵਗੈਰਾ ਠੀਕ ਹੈ।
ਬਾਕੀ ਤੁਹਾਨੂੰ ਧਾਰਾ ਮਾਰ ਕੇ ਵੀ ਦਿਖਾਵਾਂਗੇ। ਹਾਂ, ਪਰਨਾਲੇ ਵਰਗੀ ਚਵਾਈ ਤਾਂ ਇਹੋ ਜਿਹੀ ਲੱਗੀ ਆ, ਤੁਸੀਂ ਮਨ ਕਰੀ ਜਾਂਦਾ ਚੋਈ ਚੱਲੋ।
ਸੋ ਵੀਰੋ ਚੋਣ ਵਗੈਰਾ ਵੀ ਦੱਸਦੇ ਆ ਕਿ ਬਹੁਤ ਚੰਗਾ ਸਾਫ ਸੁਥਰਾ ਲੱਗਿਆ ਵਾ ਤੇ ਕੱਦ ਕਾਠ ਤੇ ਬਿਊਟੀ ਵਗੈਰਾ ਤੇ ਜੇਰ ਅਜੇ ਪੈਂਡਿੰਗ ਹੈ ਹਨਾ।
ਹਾਂ ਬਾਈ, ਜੇਰ ਪੈ ਜੂ ਘੰਟੇ ਦੋ ਘੰਟੇ ਤੱਕ, ਦਵਾਈ ਵੀ ਦੇ ਦੂ।
ਠੀਕ ਹੈ, ਸੂਈ ਨੂੰ ਮਿੰਟ 10-12 ਹੋਏ ਮੇਰੇ ਖੜੀ ਤੇ, ਹਾਂ ਮੇਰੇ ਆਪਣੇ ਬੈਠੇ ਬੈਠੇ ਸੂਈ ਹੈਗੀ।
ਤੁਹਾਡੇ ਖੜਿਆ ਤਾਂ ਸੂਈ ਆ, ਤੁਹਾਨੂੰ ਪਤਾ ਹੀ ਆ।
ਤੇ ਬਾਕੀ ਕੱਦ ਕਾਠ HF ਦੇ ਵਿੱਚ ਇਹਦਾ ਕ੍ਰਾਸ ਪਣ ਪੈਂਦਾ ਹੈਗਾ ਜਰਸੀ ਦਾ ਹਲਕਾ, ਤੇ ਦੁੱਧ ਵੀ ਇਹਨੇ ਦੇਣਾ ਤਾਂ ਮੰਨ ਕੇ ਚਲੋ ਮੱਝ ਨੂੰ ਟੱਕਰ ਦੀ ਨੇ ਦੁੱਧ ਦੀ ਇਹਦੇ, ਹਨਾ।
ਹੌਲੀ ਹੌਲੀ ਹੌਲੀ। ਮੈਂ ਕਿਹਾ ਵੀਰੇ 5 ਲੱਖ ਦੀ ਨਹੀਂ ਮੱਝ ਦਿੰਦਾ ਇੰਨੇ ਦੁੱਧ ਵਾਲੀ ਕੋਈ।
ਠੀਕ ਹੈ ਜੀ, ਧਾਰਾ ਮਾਰ ਦੇ ਦਿਓ। ਸੋ ਵੀਰ ਹਵਾਨਾ ਵਗੈਰਾ ਇੱਕ ਵਾਰ ਫੇਰ ਜੱਜ ਕਰ ਸਕਦੇ ਹੋ, ਤੋਰਾ ਵਗੈਰਾ ਤੇ ਬਾਕੀ ਮੇਨ ਗੱਲ ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ। ਧਾਰਾਂ ਵੀ ਆਪਾਂ ਇਹਦੀਆਂ ਮਾਰ ਕੇ ਦਿਖਾ ਦਿੰਦੇ ਆ ਤੇ ਵੀਰੇ ਮਾਰੀ ਕਰਾ ਧਾਰਾਂ ਇਹਦੀਆਂ।
ਧਾਰਾ ਮਾਰ
ਸੋ ਵੀਰੇ ਚੋਣ ਵਗੈਰਾ ਦੇਖੋ, ਧਾਰਾ ਦਾ ਕਿਆ ਪਤਾ, ਜਿਵੇਂ ਹਾੜ ਦੇ ਮਹੀਨੇ ਸਾਉਣ ਦੇ ਮਹੀਨੇ ਪਰਨਾਲੇ ਚੱਲਦੇ ਹੁੰਦੇ ਆ, ਉਹ ਚੋਣਾ ਜਮਾ।
ਬਸ।
ਸੋ ਦੇਖੋ ਜਮਾ ਕਿਆ ਬਾਤਾਂ ਜਮਾ। ਤੇ ਭਾਵ ਯਾਰ ਵੀ ਮੇਰੇ ਇਹਦਾ
ਪਾ ਵੀਰੇ ਕੋਈ ਗੱਲ ਨਹੀਂ, ਆਪਾਂ ਜਾਇਜ਼ ਕਰਾਂਗੇ, ਠੀਕ ਆ, ਪਰ ਜਿਹੜਾ ਬੰਦਾ ਲੈ ਜਾਊਗਾ ਗਰਮੀ 'ਚ ਯਾਦ ਕਰੂਗਾ, ਇਹੀ ਚੀਜ਼ ਆ।
ਅੱਗੇ ਫਿਰ ਤੀਜਾ ਨੰਬਰ ਦਿਖਾ ਦਿੰਦੇ ਆ ਜਰਸੀ।
ਹਾਂਜੀ ਹਾਂ, ਇਹ ਜਰਸੀ ਵੀਰੇ ਮਤਲਬ ਦੂਜਾ ਸੂਆ ਸੂੰਦੀ ਆ ਤੇ ਨਾਲ ਹੀ ਪਹਿਲਣ ਵੱਛੀ ਆ। ਤੁਹਾਨੂੰ ਇਕੱਠੇ ਹੀ ਜੋੜਾ ਤੋੜ ਕੇ ਦਿਖਾ ਦਾਂਗੇ।
ਠੀਕ ਹੈ,
ਇਹਨੇ ਪਹਿਲਣ ਨੇ ਮੰਨ ਕੇ ਚਲੋ 23-24 ਕਿਲੋ ਦੁੱਧ ਦਿੱਤਾ।
23-24 ਕਿਲੋ ਪਲੂਣ ਨੇ ਦੁੱਧ, ਕੈ ਦਿਨ ਕੱਢ ਜੂਗੀ ਤੋਰੀ ਬਾਹਰ ਨੂੰ ਇਹਨੂੰ।
ਹਾਂਜੀ ਹਾਂ, ਹਜੇ ਲੈ ਜੂ ਵੀਰੇ ਹਫ਼ਤਾ 8 ਦਿਨ ਤੋਰ।
ਸੋ ਹਫਤਾ ਸੂਣ ਚ ਬਾਕੀ, ਇਸ ਵਾਰ ਕਿੰਨਾ ਅੰਦਾਜ਼ਾ ਦੁੱਧ ਵਾਲਾ ਬੰਦਾ ਲਾ ਕੇ ਚੱਲੇ ਇਹਦੇ ਤੋਂ?
ਵੀਰੇ 25 ਕਿਲੋ ਖੁੱਲਾ ਦੁੱਧ ਦੇ ਦੂ। ਫੇਸ ਕੁਆਲਿਟੀ ਚੈੱਕ ਕਰਾ ਲਓ, ਬਰੀਡ ਬਰੂਡ ਵੱਛੀ ਦੀ ਬਹੁਤ ਜ਼ਿਆਦਾ ਆ ਵੀ ਸਾਂਭ ਅਗਲੇ ਦੀ ਵਧੀਆ ਹੋਈ। ਦੇਖੋ ਤੁਸੀਂ ਸੈਨਿਕ ਕਿਵੇਂ ਸਾਂਭੀ ਵੀ ਦੇਖੋ ਕਿਹੋ ਜੀ ਆ, ਚਮਕ ਦਮਕ ਦੱਸਦੀ ਆ ਵੱਛੀ ਦੀ।
ਸੋ ਵੱਛੀ ਪੂਰੀ ਸਾਫ ਸੁਥਰੀ ਆ, 25 ਕਿਲੋ ਦੁੱਧ ਮੰਨ ਕੇ ਲੈ ਲੈ ਹਨਾ, ਤੇ ਕੱਦ ਕਾਠ ਨਾਲ ਤਾਂ ਫੱਟੇ ਚੱਕੇ ਪਿਆ ਆ।
ਖੁੱਲਾ ਵੀਰੇ ਖੁੱਲਾ, ਫੁੱਲ ਹਾਈਟ ਫੁੱਲ ਲੈਂਥ ਆ ਜੀ। ਹਾਂ, ਪੂਰੀ ਪਲੀ।
ਸੋ ਹਫਤਾ ਸੂਣ ਚ ਬਾਕੀ ਪਿਆ, ਬੈੜ ਪੂਰੀ ਸਾਫ ਸੁਥਰਾ, ਗੁਣਾਂ ਦੀ ਗੁੱਥਲੀ ਜਿਹਨੂੰ ਕਹਿ ਦਿੰਦੇ ਆ, ਚੰਗੀ ਜਿੰਦ ਜਾਨ ਪਲੱਸ ਬਿਊਟੀ ਵਗੈਰਾ ਇਹਦੇ ਵਿੱਚ ਓਕੇ ਆ, ਚਾਰੇ ਪਾਸਿਓਂ ਕਿਸੇ ਪਾਸਿਓਂ ਹੱਥ ਧਰਾਣੀ, ਹਫਤਾ ਸੂਣ ਚ ਲੈ ਜੂ ਹਨਾ।
ਹਾਂਜੀ ਹਾਂ,
ਅੱਗੇ ਦੇ 3 ਨੰਬਰ ਜਰਸੀ ਆ ਗਈ ਜਿਹੜੀ।
ਇਹ ਵੀਰੇ ਪਹਿਲਣ ਵੱਛੀ ਆ, ਦੋ ਦੰਦ ਮੂੰਹ ਆ ਬੱਚਾ ਇਹ।
ਠੀਕ ਹੈ,
ਹਾਂ, ਪਹਿਲਣ ਸੂ ਰਹੀ ਆ ਹਜੇ, ਇਹ ਵੀ ਮੰਨ ਕੇ ਚਲੋ 7-8 ਦਿਨ ਲੈ ਕੇ ਜਾਊਗੀ। ਢਿੱਲਾ ਢੁੱਲਾ ਬਹੁਤ, ਥੱਲੋਂ ਲੋਲੀ ਪੋਲੀ ਪਈ ਆ ਵੀਰੇ ਜਮਾ ਐ, ਬਹਿ ਕੇ ਦਿਖਾ ਦੇ ਨਿੱਕੂ ਮਾੜਾ ਜਿਹਾ।
7-8 ਦਿਨ।
ਬਾਕੀ ਫੇਸ ਕੁਆਲਿਟੀ ਚੈੱਕ ਕਰਾਓ ਵੱਛੀ ਦੀ, ਬਰੀਡ ਦੇਖੋ ਵੱਛੀ ਦੀ, ਦੋ ਦੰਦ ਇਹਦੇ ਨਾਲ।
ਸੋ ਦੇਖੋ ਫੇਸ ਕੁਆਲਿਟੀ,
ਹੱਥ ਫੇਰ ਕੇ ਦਿਖਾ ਦੇ, ਹੱਥ ਫੇਰ ਕੇ ਦਿਖਾ ਦੇ।
ਕਿੰਨਾ ਦੁੱਧ ਮੰਨ ਕੇ ਚੱਲੀਏ ਆਪਾਂ ਇਹਦਾ? ਦੁੱਧ ਕਿੰਨਾ ਅੰਦਾਜ਼ਾ ਲਾਈਏ ਵੀਰੇ?
ਦੁੱਧ ਵੀਰੇ ਮੰਨ ਕੇ ਚੱਲੇ ਪਹਿਲਾਂ ਨਹੀਂ ਚੰਗਾ ਦੁੱਧ ਪਾਊ 20-25 ਤੋਂ 20 ਤੋਂ ਬਾਹਰ ਪਾ ਦੂਗੀ ਬਾ, ਉਹ ਨਹੀਂ ਗੱਲਾਂ ਕਰਦੇ।
ਠੀਕ ਹੈ।
ਹਾਂ, ਤੋੜ ਕੇ ਦਿਖਾ ਦੇ ਪੁੱਤ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਵੱਛੀ ਦੀ, ਪਲੂਣ ਪਹਿਲਾ ਸੂਆ ਤੋਰਦੀ ਵੀਰ ਮੇਰੇ, ਤੇ ਜਿੰਦ ਜਾਨ ਵਗੈਰਾ ਵੱਛੀ ਦੇ ਬਹੁਤ ਜ਼ਿਆਦੇ ਆ। ਪਲੂਣ ਪਹਿਲਾ ਸੂਏ 20 ਕਿਲੋ ਦੁੱਧ ਪਾ ਦੂ, ਤੇ ਥਣ ਥੁਣ ਦੀ ਪੂਰੀ ਸਾਫ ਸੁਥਰੀ ਆ, ਮੁੱਠੀ ਵਾਲਾ ਥਣ ਤੇ ਕੱਦ ਕਾਠ ਬਹੁਤ ਆ। ਤੇ ਵੀਰੇ ਭਾਵ ਯਾਰ ਇਹਨਾਂ ਦੇ ਫਿਰ ਕੀ ਹੋਣਗੇ ਜੋੜੇ ਦੇ?
ਭਾ ਵੀਰੇ ਜੇ ਜੋੜਾ ਕੋਈ ਬੰਦਾ ਲੈਣਾ ਹੋਇਆ ਆਪਾਂ ਫੁੱਲ ਮਾਨਤਾਨ ਕਰਾਂਗੇ। ਕਈ ਵਾਰ ਵੀਰ ਕਹਿੰਦੇ ਵੀ ਜੋੜਾ ਲੈ ਲਾਂਗੇ, ਕਿਉਂਕਿ ਇੱਕੋ ਹੀ ਫਾਰਮ ਚੋਂ ਲਈਆਂ ਨੇ ਆਪਾਂ ਦੋਨੇ।
ਠੀਕ ਹੈ, ਠੀਕ ਹੈ। ਮੰਨ ਕੇ ਚੱਲੇ ਜੇ ਕੋਈ ਵੀਰ ਦੋਨੇ ਜੋੜਾ ਖਰੀਦਦਾ, ਚੱਲ ਕਹਿਣ ਨੂੰ ਆਪਾਂ ਕਹਿੰਦਾ 25-30 ਕਿਲੋ ਆਪਣਾ ਕਿਹੜਾ ਕੋਈ ਮੂੰਹ ਫੜ ਲੂ, ਜੱਟ ਸੌਦੇ ਨਾਲ ਆਮ ਜਿਵੇਂ ਘਰਾਂ ਦੀ ਸੇਵਾ ਹੁੰਦੀ ਆ, 40 ਕਿਲੋ ਦੇ ਨੇੜੇ ਦੁੱਧ ਪਾਲੂ,
ਹਾਂ ਹਾਂਜੀ ਹਾਂ, ਮੈਂ ਕਿਹਾ ਮਣ ਦੁੱਧ ਪਾਉਣੀ ਹੈ ਸਾਰੀ ਗਰਮੀ ਗਰਮੀ।
ਜਾਇਜ਼ ਗੱਲ ਆ ਜਮਾ ਹਨਾ।
ਹਾਂ, ਆਪਾਂ ਉਹ ਗੱਲ ਨਹੀਂ ਕਰਦੇ।
ਇਹ ਮੰਨ ਕੇ ਚੱਲ ਜੇ 20 ਤੋਂ ਕਿਲੋ ਖੰਡ ਅੰਦਰ ਵੀ ਰਹੇਗੀ, ਇਹ ਬਾਹਰ ਚੱਲੂਗੀ ਉਦੋਂ।
ਹਾਂ ਹਾਂ, ਇਹ ਬਾਹਰ ਚੱਲੂ ਜੀ ਬਾਹਰ।
ਠੀਕ ਹੈ, ਅੱਗੇ ਇਹ ਕੱਚੀ ਆ ਨਾ।
ਇਹ ਬਸ।
ਸੋ ਵੀਰੋ ਅੱਗੇ ਆਪਾਂ ਤੁਹਾਨੂੰ ਬਾਹਰ ਖੜੇ ਜਿਹੜੇ ਕਾਫੀ ਜਰਸੀਆਂ ਹਨਾ, ਇਹ ਜਿਵੇਂ ਹੁਣ ਕਹਿੰਦੇ ਕੋਲਡ ਕਾਫੀ, ਗਰਮੀ ਆ ਗਈ ਵੀ ਕੋਲਡ ਕਾਫੀ ਪੀਣੀ ਆ, ਉਹ ਚੀਜ਼ਾਂ ਆ ਗਈਆਂ ਹਨਾ।
ਹਾਂਜੀ ਹਾਂ, ਬਾਕੀ ਵਜਨ ਵਜੂਦ ਵਾਲੀਆਂ ਬੱਚੀਆਂ, ਤੁਸੀਂ ਫੇਸ ਕੁਆਲਿਟੀ ਚੈੱਕ ਕਰਾਓ ਬੱਚੀ ਦੀ, ਮੋਟੀ ਅੱਖ, ਮੱਥੇ ਟੋਆ, ਕਾਫੀ ਜਰਸੀ ਆ ਗਈਆਂ ਦੋਨੇ।
ਦੇਖੋ ਚਾਰੂ ਚੂਰੀ ਫੁੱਲ ਹਨਾ।
ਚਾਰੇ ਚੂਰੀ ਤੋਂ ਪਾਸੇ ਹਟਿਆ ਪੁੱਤ।
ਤੇ ਕੀ ਬਾਇਓਡਾਟਾ, ਕਿਹੜਾ ਸੂਆ ਸੂੰਦੀ ਹੈ?
ਵੀਰੇ ਦੂਜਾ ਸੂਆ ਓਰੀਜਨਲ ਸੁੰਦੀ ਆ, 27 ਕਿਲੋ ਦੁੱਧ ਦਿੱਤਾ ਹੋਇਆ ਮਾਲਕ ਨੇ ਪਹਿਲਾਂ, ਪਰ 25 ਤੋਂ ਬਾਹਰ ਮੰਨ ਕੇ ਲੈ ਲਓ 27 ਕਿਲੋ।
ਠੀਕ ਹੈ, 27
ਹਾਂ, ਹਜੇ ਹਫਤਾ 10 ਦਿਨ ਲੈਂਦੀਆਂ ਨੇ ਦੋਨੇ।
25 ਕਿਲੋ ਦੁੱਧ ਦੇ ਤੇ ਦੋਨਾਂ ਦਾ ਬਾਇਓਡਾਟਾ ਸੇਮ ਹੀ ਹੈ।
ਹਾਂ ਸੇਮ ਹੀ ਹੈ, ਇਹਨੇ ਵੀ ਇਹ ਵੀ ਮਤਲਬ 26 27 ਤੇ ਇਹ ਚੱਲੀ ਹੋਈ ਆ। ਇਹ ਜਾਣੀ ਕਿ ਇਹਦੇ ਨੂੰ ਪਹਿਲਾਂ ਸੂ 4 ਦਿਨ ਲੇਵਾ ਚੈੱਕ ਕਰਾ ਲਓ, ਉਹ ਹਜੇ 5-4 ਦਿਨ ਵੱਧ ਲਊਗੀ, ਉਹ ਹਫਤਾ ਲਊ, ਇਹ ਜਾਣੀ ਕਿ 4 ਕੁ ਦਿਨ ਹੀ ਲਊ।
ਠੀਕ ਹੈ, ਜੇ ਕੋਈ ਜੋੜਾ ਲੈਣ ਵਾਲਾ ਹੋਇਆ,
ਜੋੜਾ ਲੈਣ ਵਾਲਾ ਹੋਇਆ ਵੀਰੇ ਫੁੱਲ ਮਾਨਤਾਨ ਕਰਾਂਗੇ ਆਪਾਂ।
ਜੋੜੇ ਦਾ 50 ਕਿਲੋ ਦੁੱਧ ਦੇ ਦੇਣਗੇ ਕਿ ਨਹੀਂ?
ਮੈਂ ਕਿਹਾ ਰਾਮਦਰ ਨਾਲ ਦੇਣੇ ਨਹੀਂ, ਦੇਖੋ ਆਪਾਂ ਉਹ ਗੱਲਾਂ ਨਹੀਂ ਕਰਦੇ, ਆਪਦੇ ਘਰੇ ਮਿਣ ਕੇ ਵੀ ਦੇ ਦਾਂਗੇ, ਇੰਨੀ ਵੀ ਆਪ ਨੂੰ ਸਹਿਦੀ ਹੈਗੀ ਆ।
ਠੀਕ ਹੈ,
ਹਾਂ, ਕੱਲ ਨੂੰ ਕੋਈ ਸੌਦਾ ਕਰ ਲੈ ਵੀ ਭਈ ਮਿਣ ਕੇ ਲੈਣਾ, ਉਹ ਹਿਸਾਬ ਨਾਲ ਰੇਟ ਹੋਊਗਾ ਫਿਰ।
ਸਹੀ ਕਰ ਲੈ ਵੀ ਮਿਣ ਕੇ ਵੀ ਦੇ ਦਾਂ।
ਹਾਂ ਹਾਂ ਹਾਂ, ਇਹ ਦੇਖੋ ਤੁਹਾਨੂੰ ਬੱਸੀ ਦਾ ਇਹਦਾ ਤਿਆਰ ਹੀ ਆ, ਮਤਲਬ 2-4 ਦਿਨ ਹੀ ਲਊ ਬੱਸੀ।
ਤੋਰੀ ਬਾਹਰ ਨੂੰ ਉਹਨੂੰ ਜੋੜਾ ਤੋੜ ਦੋ।
ਇਕੱਠਾ ਤੋਰ ਦੋ ਜੋੜਾ ਚਾਹੇ ਤੋਰ ਦੋ ਜੋੜਾ।
ਸੋ ਕਾਫੀ ਕਲਰ ਦੀਆਂ ਜਰਸੀਆਂ, ਵੱਡੇ ਕੱਦ ਕਾਠ ਨੇ ਜਮਾ,
ਤੁਸੀਂ ਵੀ ਵੀਡੀਓ ਪਾਉਂਦੇ ਰਹਿੰਦੇ ਹੋ, ਤੁਹਾਨੂੰ ਪਤਾ ਹੀ ਆ ਵੀ ਵਜਨ ਤੁਹਾਨੂੰ ਦੱਸਦਾ।
ਤੇ ਬਾਕੀ ਆਹ ਥਾਂ ਨਹੀਂ ਮਿਲਦਾ ਹਨਾ।
ਇਹ ਨਹੀਂ ਮਿਲਦਾ ਵੀਰੇ ਗੁੱਲੇ ਵਾਲਾ, ਜਿਹਨੂੰ ਆਪਾਂ ਅਸਲ ਕਹਿੰਦੇ, ਅਸਲ ਗਾਂ ਵਾਲਾ ਥਣ ਲੱਗਿਆ।
ਸੋ ਚੋ ਚੋ ਪੈਂਦਾ ਰੰਗ ਜਮਾ, ਉਹ ਗੱਲ ਆ ਹਨਾ।
ਘਰੇ ਵੀਰੇ ਰੱਖਣ ਵਾਲਾ ਜਿਹੜਾ ਮੇਰਾ ਘਰੇਲੂ ਵੀਰ ਕਹਿੰਦਾ ਨਾ ਵੀ ਘਰੇ ਰੱਖਣੀਆਂ ਨੇ ਦੋਨੇ ਬੱਚੀਆਂ, ਮੰਨ ਕੇ ਚੱਲ ਵੀ ਕੁਆਂਟਲ ਦੁੱਧ, ਅੱਧਾ ਕੁਆਂਟਲ ਦੁੱਧ ਦੋ ਡੰਗਾਂ ਦਾ ਪਾਉਣਗੀਆਂ।
ਸੋ ਦੇਖੋ ਬਹਿੜਾ ਦੇਖੋ, ਦੋਨੇ ਸਾਫ ਸੁਥਰੀਆਂ, ਫੇਸ ਕੁਆਲਿਟੀ ਵਗੈਰਾ ਦੇਖੋ ਬੱਚਿਆਂ ਦੀ, ਤੇ ਜਿੰਦ ਜਾਨ ਰਾਜੀ ਬਹੁਤ ਆ, ਤੇ ਕੱਢ ਦੇਣਗੀਆਂ ਉਹ ਮੇਰੇ ਹਿਸਾਬ ਨਾਲ 8 ਦਿਨ ਲਊ 7 ਹਨਾ।
ਫੇਸ ਕੁਆਲਿਟੀ ਦੇਖੋ ਬੱਚੀ ਦੀ। ਉਹ ਹਾਂ ਗੱਲ ਮਤਲਬ ਘੱਟ ਲਊਗੀ ਟਾਈਮ, ਇਹ ਹਜੇ 7 2 ਦਿਨ ਵੱਧ ਲਊ, ਇਹ ਮਤਲਬ ਇਹਨੂੰ 10 ਮੰਨ ਲਓ, ਉਹਨੂੰ 7.5 ਮੰਨ ਲਓ, ਐ ਮੰਨ ਲਓ ਚਾਹੇ।
ਠੀਕ ਆ, ਹਫਤਾ ਲੈ ਜੂ ਹਨਾ, ਤੇ ਖਿੱਚ ਕੇ ਚਲੇ ਜਾਂਦੇ, ਰਾਜੀ ਰੂਜੀ ਪਲੀਆਂ ਬਹੁਤ।
ਹਾਂ ਹਾਂ, ਇਹ ਜਾਣ ਤੋਂ ਪਤਾ ਲੱਗਦਾ ਵੀਰੇ, ਪਲੀਆਂ ਨੇ ਸੈਨਿਕ ਦੱਸਦੀ ਆ ਬੱਚੀ ਨੇ। ਬਾਹਰ ਸਰ ਨੇ ਮੋੜ ਲਿਆ, ਤੂੰ ਮੋੜ ਲਿਆ ਬੱਚੀ ਵਾਲੀ ਪਾਸੇ ਮੋੜ ਲਿਆ, ਦੁਬਾਰੇ ਦਿਖਾ ਗੇੜਾ ਦਵਾ ਗਿਆ।
ਸੋ ਜਿਵੇਂ ਪਹਿਲਵਾਨ ਗਰਾਊਂਡ 'ਚ ਵੜਦਾ ਕਬੱਡੀ ਵਾਲਾ ਹਨਾ, ਰੇਡ ਪਾਉਂਦਾ, ਉਹ ਸਿਸਟਮ ਇਹਨਾਂ ਦਾ ਹਨਾ, ਰੇਡਾਂ ਪਾਉਂਦੇ ਫਿਰਦੇ ਆ ਜਿਵੇਂ ਖੁੱਲੇ ਗਰਾਊਂਡ ਦੇ ਵਿੱਚ ਜਿਵੇਂ।
ਹਾਂਜੀ, ਆ ਦੇਖੋ ਬੱਚੀ ਹਲੇ ਖੁੱਲੀ ਫਿਰਦੀਆਂ ਆਈਆਂ ਨੇ ਜੀ, ਉਸ ਹਿਸਾਬ ਨਾਲ ਦੇਖੋ ਤੁਹਾਨੂੰ ਪਤਾ ਹੀ ਲੱਗਦਾ।
ਸੋ ਦੇਖੋ ਜੇ ਵਜਨਾ ਤਾਂ ਮੰਨ ਕੇ ਚੱਲੋ ਫੇਰ ਹੀ ਜਾ ਕੇ ਦੁੱਧ ਕੱਢਣਾ ਇਹਨਾਂ ਨੇ, 50 ਕਿਲੋ ਦੁੱਧ ਆਰਾਮ ਨਾਲ ਦੇਣਗੇ ਦੋਨੇ ਜਣੇ। ਕਾਫੀ ਕਲਰ ਦੇ ਵਿੱਚ ਜਰਸੀਆਂ, ਜਿੰਦ ਜਾਨ ਰਾਜੀ ਸਮਝੀਆਂ ਬਣੀਆਂ ਬਹੁਤ ਜ਼ਿਆਦੇ। ਤੇ ਅੱਗੇ ਵੀਰੇ ਆ ਗਈਆਂ HF ਵਾਲੀਆਂ ਵਹਿੜਾਂ ਹਨਾ,
ਹਾਂ ਵੀਰੇ, ਇਹ ਹੁਣ ਸਾਰੇ ਭਰਾਵਾਂ ਦੀ ਡਿਮਾਂਡ ਹੁੰਦੀ ਆ ਫਾਰਮ ਵਾਲਿਆਂ ਦੀ ਵੀ ਇਹ ਬਰੀਡ ਵਾਲੀਆਂ ਬੱਚੀਆਂ ਸਾਰੀਆਂ।
ਇਹ ਕੱਚੀ ਲੱਗਦੀ ਹੈ ਨਾ।
ਇਹ ਹਾਂ ਵੀਰੇ ਕੱਚੀ ਆ ਬੱਚੀ, ਮਾਂ ਦਾ ਰਿਕਾਰਡ ਹੈਗਾ 40 ਕਿਲੋ ਦਾ, ਸਾਰਾ ਰਿਕਾਰਡ ਦੇ ਦਾਂਗੇ ਬੱਚੀ ਦਾ ਆਪਾਂ। ਦੇਖੋ ਲੋਲੀ ਬੋਲੀ ਕਿੰਨੀ ਪਈ ਆ, ਹਜੇ ਹਫਤਾ 10 ਦਿਨ ਲੈ ਜੂ, ਥਣ ਬਹੁਤ ਚੰਗਾ ਲੱਗਿਆ। ਦੇਖੋ ਦੁੱਧ ਵੀਰੇ ਦੇਖੋ ਉਹੀ ਗੱਲ ਆਪਾਂ ਬਾਰ-ਬਾਰ ਨਹੀਂ ਵੀਡੀਓ 'ਚ ਕਹਿੰਦੇ, ਦੁੱਧ ਅਗਲੀ ਦੀ ਸੇਵਾ ਦਾ ਹੁੰਦਾ।
ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ?
ਬਰੀਡ ਆ ਜਿਹੜੀ, ਮੰਨ ਕੇ ਚੱਲੋ, ਇਹ ਮੰਨ ਕੇ ਚੱਲੋ ਵੀ ਇਹਨੂੰ ਪਹਿਲੇ ਸੂਏ 30 ਪਲੱਸ ਦੇਣਾ ਚਾਹੀਦਾ
ਠੀਕ ਹੈ ਜੀ, ਕਿੰਨਾ ਮੰਨ ਕੇ ਚੱਲੀਏ?
ਵੀਰੇ, 30 ਕਿਲੋ ਖੁੱਲਾ ਮੰਨ ਲੈਣਾ।
30 ਕਿਲੋ।
ਹਾਂ, ਇਹ ਬੱਚੀ ਵੀਰੇ ਦੂਜਾ ਸੂਆ ਸੂੰਦੀ ਹੈ, ਇਹਨੇ ਪਹਿਲੇ ਸੂਏ 26 27 ਕਿਲੋ ਦੁੱਧ ਦਿੱਤਾ।
ਅੱਗੇ 2 ਨੰਬਰ 26 27 ਕਿਲੋ।
ਹਾਂ ਹਾਂ ਹਾਂ
ਠੀਕ ਹੈ, ਬਾਕੀ ਨਾੜਾ ਨੂੜਾ ਮਿਲਕ ਵੇਨਸ ਬਹੁਤ ਚੰਗੀਆਂ, ਪੋਲੀ ਭਾਲੀ ਬਹੁਤ ਆ ਹਨਾ।
ਹਾਂ, ਦੇਖੋ ਤੁਸੀਂ ਲਵਿਓ ਚੈੱਕ ਕਰਾ ਲਓ, ਬਹੁਤ ਪਈ ਹੈ ਵੀਰੇ, ਨਾੜ ਨੂੜ ਬਹੁਤ ਚੰਗੀ।
ਤੇ ਫਿਰ ਪਸ਼ੂ ਆਪਾਂ ਫਿਰ ਫਿੱਟ ਫੜ ਲੇਵੇ ਵਾਲੇ ਲੈਂਦੇ ਆ।
ਵੀਰੇ ਤੁਸੀਂ ਦੇਖ ਲਓ ਹੁਣ ਸਾਰੇ ਮਤਲਬ ਵੀਡੀਓ ਕਵਰ ਕਰਦੇ ਹੋ ਹਨਾ, ਸਾਰੇ ਆਪਣੀ ਚੋਇਸ ਤੁਹਾਨੂੰ ਅਲੱਗ ਹੀ ਪਤਾ ਲੱਗਦੀ ਹੋਊ। ਸਾਨੂੰ ਆਪ ਵੀ ਬੰਦੇ ਕਹਿੰਦੇ ਵੀ ਯਾਰ ਸਾਰੀਆਂ ਇੱਕੋ ਜਿਹੀਆਂ ਲੈਂਦੇ ਹੋ ਤੁਸੀਂ, ਇੱਕੋ ਜਿਹੇ ਥਾਂ ਲੈ ਵੀ, ਆਪਣੀ ਚੋਇਸ ਹੀ ਇਹ ਆ।
ਇੱਕ ਅਗਲਾ ਵਪਾਰ ਨੂੰ ਨਿੰਦਣ ਲੱਗ ਜਾਂਦਾ, ਕੋਈ ਪਸ਼ੂ ਮਾੜਾ ਵੀ ਨਿਕਲ ਜਾਂਦਾ, ਪਰ ਵਪਾਰੀ ਦਾ ਪਸ਼ੂ ਸਾਂਟਿਆ ਹੁੰਦਾ।
ਹਾਂ, ਆਪਾਂ ਤਾਂ ਪਹਿਲਾਂ ਸੂਈ ਦੇ ਨੱਕੇ ਸਾਈ ਦੀ ਨਿਭਾਉਣੇ ਵੀਰੇ, ਆਪਦੇ ਘਰ ਨੂੰ ਪਹਿਲਾਂ ਲੈਂਦੇ ਆ, ਆਪਾਂ ਨੂੰ ਕੋਈ ਉਹ ਨਹੀਂ, ਪਹਿਲਾਂ ਆਪਦੇ ਲਈ ਲੈ ਕੇ ਫੇਰ ਅੱਗੇ ਆਪਾਂ ਜੇ ਆਪ ਨੂੰ ਚੀਜ਼ ਜੱਚਦੀ ਆ ਫੇਰ ਵਿਕਦੀ ਆ।
ਜਾਇਜ਼ ਗੱਲ ਆ ਜਮਾਂ।
ਸੋ ਆਹ ਦੇਖੋ ਲੇਵਾ ਲੂਵਾ।
ਹੁਣ ਆਹ ਬੱਚੀ ਦੇਖ ਲਓ ਤੁਸੀਂ, ਦੰਦਾਂ ਦਾ ਬੱਚੀ ਪਹਿਲਣ ਸੂਰੀ ਆ, ਦੇਖੋ ਐ ਫਿੱਟ ਲੇਵਾ, ਜਿਵੇਂ ਆਪਾਂ ਫੋਰਨ ਵਾਲੀ ਬੱਚੀ ਤੋੜ ਕੇ ਦਿਖਾ ਨਿੱਕੂ ਇਹ ਹਜੇ ਹਫਤਾ ਲੈ ਲੂ।
ਸੋ ਤੀਜਾ ਨੰਬਰ ਤਾਂ ਲੇਵੇ ਦੀ ਸਾਫ ਸੁਥਰੀ ਹੈ ਹਨਾ ਪੂਰੀ।
ਹਾਂ ਹਾਂ, ਐ ਪੂਰੀ ਠੰਡੀ ਸੀਲ ਐ, ਬਰੀਡ ਚ ਫੁੱਲ ਆ। ਬਰੀਕੀਆਂ ਦੇਖੋ ਬੱਚੀ ਦੀਆਂ ਨਾ, ਤੁਰਦੀ ਦੀਆਂ ਬਰੀਕੀਆਂ ਦੇਖੋ ਕਿੰਨੀਆਂ ਨੇ।
ਤੋਰੀ ਫਿਰ ਬਾਹਰ ਨੂੰ ਇਹਨੂੰ। ਜਿਹੜਾ ਇਹ ਆਪਾਂ ਅਡਰ ਦੇਖੀ ਜਾਂਦੇ ਆ, ਇਹਦੇ ਵਿੱਚ ਮਸਟੈਟਿਕ ਆਉਣ ਦੇ ਬਹੁਤ ਘੱਟ ਚਾਂਸ ਆ ਹਨਾ।
ਹਾਂ, ਉਹੀ ਚੀਜ਼ ਹੈ, ਜਦੋਂ ਸੀਮਨ ਸੁਧਰੀ ਜਾਂਦੇ ਨੇ ਉਵੇਂ ਬਰੀਡ ਸੁਧਰੀ ਜਾਂਦੀ, ਉਵੇਂ ਥਣ ਦਾ ਸਾਈਜ਼ ਛੋਟਾ ਆ ਗਿਆ। ਇਧਰੋਂ ਤੋੜ।
ਸੋ ਵੀਰੋ ਇੱਕ ਗੱਲ ਮੈਂ ਹੋਰ ਕਰਦਾ, ਦੇਖੋ ਮੇਰਾ ਹੈਗਾ ਵੀਡੀਓ ਪਾਉਣ ਦਾ ਕੰਮ, ਜਦੋਂ ਕੀ ਆ ਟੁੱਟਵਾਂ ਲੇਵਾ ਆ ਗਿਆ ਆਪਾਂ ਤਾਂ ਉਹ ਵੀ ਪਾਉਣੀ ਆ, ਠੀਕ ਹੈ ਨਾ ਗੱਲ।
ਹਾਂਜੀ ਹਾਂ।
ਤੇਲ ਫੂਕ ਕੇ ਗਏ ਹੁੰਦੇ ਆ, ਖਾਲੀ ਮੁੜਨ ਨੂੰ ਜੀ ਕਿਸੇ ਦਾ ਨਹੀਂ ਕਰਦਾ ਹੁੰਦਾ, ਪਰ ਜਿਹੜੀ ਆਹ ਚੀਜ਼ ਆਪਾਂ ਅਸਲ ਦੇਖੀ ਜਾਂਦੇ ਆ, ਇਹ ਬਰੀਡਿੰਗ ਵਾਸਤੇ ਤੇ ਪਰਪਸ ਵਾਸਤੇ, ਦੁੱਧ ਵਾਸਤੇ, ਸਾਰੇ ਚੀਜ਼ਾਂ 'ਚ ਕੰਮ ਆਉਣ। ਜਿਹੜੇ ਵੀ ਨੇ ਪੇਮੈਂਟ ਲਾ ਲਈ, ਜਦੋਂ ਤੋਕੜ ਵੀ ਪਸ਼ੂ ਆਪਾਂ ਸੇਲ ਕਰਨਾ, ਇਦਾਂ ਦੀਆਂ ਚੀਜ਼ਾਂ ਵੀਰੇ ਤੋਕੜ ਵੀ ਵਿਕ ਜਾਂਦੀ ਆ ਜਮਾਂ।
ਹਾਂ ਹਾਂ ਵੀਰੇ, ਹੱਸ ਕੇ ਵੇਚਦੇ, ਉਧਰੋਂ ਤੋੜ ਦੇ ਕੇ ਲੰਬੀ ਦਿਖਾ ਦੇ ਇੱਕ ਵਾਰੀ
ਜਿਵੇਂ ਆਪਾਂ ਕਹਿੰਦੇ ਨਾ ਕਣਕ ਢੋਲ 'ਚ ਜਮ੍ਹਾਂ ਕਰਕੇ ਰੱਖੀ ਹੋਵੇ, ਜਦੋਂ ਮਰਜ਼ੀ ਵੇਚ ਲਓ, ਉਹਨੇ ਭਾਅ ਸਿਰ ਵਿਕ ਹੀ ਜਾਣਾ।
ਇਹਨੇ। ਹਾਂ,
ਉਹ ਸਿਸਟਮ ਇਹ ਆ, ਪੂਰਾ ਸਾਫ ਸੁਥਰਾ ਜਵਾਨੀ। ਦੰਦੋ ਕਿਵੇਂ ਵੀਰ ਮੇਰੇ ਇਹ?
ਦੰਦੋਂ ਵੀਰੇ ਕੰਨੀਆਂ ਖੜੀਆਂ ਨੇ ਇਹਦੇ।
ਥੋੜੀ ਫਿਰ ਵੱਡੀ ਹੋਈ ਬਣੀ ਆ ਨਾ।
ਹਾਂ, ਵੱਡੀ ਹੋਈ ਬਣੀ ਆ, ਪਰ ਕੰਨੀਆਂ ਖੜੀਆਂ। ਜਿੱਦੇ ਨੇ ਬੱਚਾ ਧਰਨਾ ਫਸ ਫਸ ਤੁਰਨਾ, ਜਿਵੇਂ ਫ੍ਰੀ ਨਾਲ ਤੁਰਦੀਆਂ ਹੁੰਦੀਆਂ ਨੇ।
ਸੋ ਜਾਇਜ਼ ਗੱਲ ਆ, ਜਿਵੇਂ ਮੂਸੇ ਵਾਲਾ ਤੁਰਦਾ ਲੋਕ ਖੜ ਖੜ ਦਿੰਦੇ ਸੀ, ਇਹ ਗੱਲਾਂ ਕਰਾ ਦੂ ਜਮਾਂ ਹਨਾ।
ਹਾਂਜੀ ਹਾਂ, ਹਾਂਜੀ ਹਾਂ।
ਤੇ ਅੱਗੇ ਫਿਰ ਕਾਫੀ ਕਲਰ ਫੇਰ ਆ ਗਈ ਜਰਸੀ,
ਇਹ ਫੇਰ ਕ੍ਰਾਸ ਜਰਸੀ ਆ ਗਈ ਜੀ। ਇਹਨੇ ਦੁੱਧ ਦਿੱਤਾ ਹੋਇਆ 25 ਕਿਲੋ ਜੀ। ਇਹ ਹਜੇ 10 ਦਿਨ ਦੀ ਕੱਚੀ, 10 12 ਦਿਨਾਂ ਦੀ।
ਇਹ ਫਿਰ ਦੁੱਧ ਮੱਝ ਦੇ ਨਾਲ ਟੱਕਰ ਦਊ ਹਨਾ।
ਜਮਾ ਟੱਕਰ ਦੋ ਜੀ। ਬਾਕੀ ਪਲੀ ਪੁਲੀ ਤੁਸੀਂ ਦੇਖੋ, ਠੰਡੀ ਸੀਲ ਉਹ ਪੂਰੀ ਆ।
ਠੀਕ ਹੈ, ਤੇ ਦਿਨ ਕਹਿ ਲੈਂਦੀ ਇਹ?
ਦਿਨ ਲੈ ਜੀ ਵੀਰੇ 10 ਦਿਨ ਹਜੇ।
ਅੱਗੇ ਫੇਰ ਨਾਲ ਬੈਠ ਖੜੀ ਆ ਸਾਹੀਵਾਲ ਦਾ ਕ੍ਰਾਸ।
ਇਹ ਸਾਹੀਵਾਲ ਚ ਕ੍ਰਾਸ ਆ ਗਈ ਜੀ। ਹਾਂ, ਸਾਹੀਵਾਲ ਦਾ ਕ੍ਰਾਸ ਹੈ। ਇਹਨੇ 16 17 ਕਿਲੋ ਬਲੂਨ ਨੇ ਦੁੱਧ ਦਿੱਤਾ।
ਇਹ ਜਿਵੇਂ ਆਪਾਂ ਇਹਦੀ ਧਾਰ ਇਹ ਜਿਹੀ ਹੋਊ, ਜਿਵੇਂ ਆਪਾਂ ਟੂਟੀ ਛੱਡਦੇ ਹਾਂ ਹੱਥ ਸਿੰਖ ਤੇ ਹਨਾ।
ਭਾਅ ਦਰਮਿਆਨਾ ਇਹਦਾ। ਹਾਂ ਹਾਂ, ਪੂਰੀ ਪੁੱਲ ਥਣ ਦੱਸਦਾ ਜੀ।
ਜਾਇਜ਼ ਕਰ ਤੇ ਨੰਬਰ ਬੋਲ ਦੇ ਵੀਰ ਮੇਰੇ।
ਨੰਬਰ 9878448264, 94782 63916, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਂ। ਜਦੋਂ ਮਰਜ਼ੀ ਆਪਣੇ ਫਾਰਮ ਤੇ ਵਿਜ਼ਿਟ ਕਰ ਲਿਓ, ਪਸ਼ੂ ਦੇ ਕੇ ਮੋੜਾਂਗੇ ਤੇ ਐਨੀ ਟਾਈਮ ਆਪਣੇ ਫਾਰਮ ਤੇ ਮੰਨ ਲਓ 20 ਤੋਂ 25 ਨਗ ਹੁੰਦੇ ਆ।
ਹੁੰਦੀ ਆ ਜਮਾ।
ਹਾਂ
ਅੱਜ ਆਪਾਂ ਹੁਣੀ ਗੱਡੀ ਭਰ ਕੇ ਆਏ ਪਹਿਲਾਂ ਹਨਾ।
ਹਾਂਜੀ ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।